ਆਪਾਂ ਚੈੱਕ ਕਰੋ ਜੀ।
ਦੰਦਾ ਕੱਟੀ, 18 ਕਿਲੋ ਦੁੱਧ ਤਿਆਰ ਆ।
ਚਾਰ ਦੰਦ ਆ ਜੀ ਬਾਈ ਕਹਿੰਦਾ ਮੂੰਹੋਂ ਤੇ 18 ਲੀਟਰ ਦੁੱਧ ਹੁਣ ਤਿਆਰ ਆ, ਚੈੱਕ ਕਰੋ ਜੀ। ਬੱਚਾ ਕੀ ਆ ਬਾਈ ਪਿੱਛੇ ਦੇ?
ਆ ਮਗਰ ਆ ਵੀਰੇ।
ਕਿੰਨੇ ਕੁ ਦਿਨਾਂ ਦੀ ਸੂਈ ਆ?
ਦਿਨ ਹੋ ਗਏ ਸੂਈ ਨੂੰ।
20 ਦਿਨ ਹੋ ਗਏ।
ਪਿਓਰ ਚੌਗੀ ਆ।
ਲੈ ਚੌਗੀ ਆ ਬਾਈ ਕਹਿੰਦਾ ਜੀ ਮੂੰਹੋਂ, ਚੈੱਕ ਕਰੋ। ਬਾਡੀ weight ਬਹੁਤ ਚੰਗਾ ਜੀ ਤੇ ਅਡਰ ਵੀ ਬਹੁਤ ਚੰਗਾ।
ਪਿਓਰ ਹਰਿਆਣੇ ਦੀ ਕੱਟੀ ਆ।
ਪਿੱਛੇ ਕੀ ਰਿਕਾਰਡ ਰਿਹਾ ਇਹਦਾ ਪਿਛਲਾ?
ਵੀਰੇ, 16-17 ਕਿਲੋ ਦਾ ਪਹਿਲਾਂ ਦਾ ਰਿਕਾਰਡ।
ਠੀਕ ਹੈ ਜੀ। ਐਤਕੀ ਕਿੰਨੇ ਦੇ?
ਆਪਣੇ ਕੋਲੇ ਹੈਗਾ ਹੁਣ ਕੰਡੇ ਵਾਲਾ 16 ਹਨਾ, ਪਿਛਲਾ ਰਿਕਾਰਡ ਦਾ ਅਗਲਾ ਬਈ ਕਿਵੇਂ ਦੱਸਦਾ ਕਿਵੇਂ ਨਹੀਂ।
ਠੀਕ ਹੈ।
ਆਪਣੀ ਬਾਲਟੀ 'ਚ ਪੈਂਦਾ 8 ਕਿਲੋ ਡੰਗ ਦਾ ਕੱਢ ਦਿੰਦੀ, 16 ਕੰਡੇ ਵਾਲਾ ਤਿਆਰ।
ਠੀਕ ਆ ਬਾਈ।
ਹੈ 18।
ਕਿਹੜਾ ਏਰੀਆ ਬਾਈ ਆਪਣਾ?
ਇਹ ਆਪਣਾ ਬੱਧਨੀ ਖੁਰਦ ਆ ਵੀਰੇ, ਜ਼ਿਲ੍ਹਾ ਮੋਗਾ।
ਠੀਕ ਆ।
ਮਈਆਂ ਸਾਰੀਆਂ ਹਰਿਆਣੇ ਦੀਆਂ ਹੁੰਦੀਆਂ, 14-15 ਝੋਟੀਆਂ ਘਰੇ ਆਮ ਹੁੰਦੀਆਂ।
ਠੀਕ ਹੈ ਜੀ।
ਫੋਨ ਨੰਬਰ ਹੈਗਾ 6283154775।
ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ 4.5 ਲੱਖ ਰੁਪਈਆ ਵੀਰੇ।
4.5।
ਹਾਂਜੀ, ਇੱਕ ਆਹ ਕੱਟੀ ਆ, ਇਹ ਵੀ ਤੋਰ ਦੇ ਓਏ।
ਇਹ ਵੀ ਤੋਰ ਦੇ। ਲੈ ਆ ਵੀ ਕੱਟੀ ਤਾਜੀ ਸੂਈ ਆ ਜੀ ਤੇ ਅਡਰ ਬਾ ਕਮਾਲ ਨੇ, ਅਡਰ ਤੁਸੀਂ ਚੈੱਕ ਕਰ ਸਕਦੇ ਹੋ ਜੀ ਪਿੱਛੋਂ। ਤੇ ਪਿਓਰ ਹਰਿਆਣੇ ਦੀ ਮੱਝ ਆ ਜੀ, ਇਹ ਵੀ ਚੈੱਕ ਕਰੋ ਜੀ ਤੁਸੀਂ। ਤੇ ਕੁੰਡੇ ਸਿੰਗ ਤੁਸੀਂ ਚੈੱਕ ਕਰੋ ਜੀ। ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੱਸਦੇ ਹਾਂ ਜੀ ਬਾਈ ਤੋਂ।
ਠੀਕ ਆ ਵਧੀਆ, ਹੋਰ ਠੀਕ ਹੈ ਜੀ।
ਇਹ ਜੋੜਾ ਬਾਈ ਲੈ ਕੇ ਆਇਆ, ਖਿੱਚ ਦਾ ਕੇਂਦਰ ਬਣਿਆ ਜੀ ਇਹ ਸਾਰਾ ਜੋੜਾ ਮੇਲੇ ਤੇ। ਚੈੱਕ ਕਰੋ ਤੁਸੀਂ ਰਾਮਪੁਰਾ ਪਸ਼ੂ ਮੰਡੀ ਤੇ। ਜਿਹੜੀ ਆ ਹੁਣ ਕੱਟੀ ਤੋਰੀ ਆ, ਇਹਦੇ ਪਿੱਛੇ ਬੱਚਾ ਕੀ ਆ?
ਇਹਦੇ ਮਗਰ ਵੀਰੇ ਕੱਟਾ ਹੀ ਇਹਦੇ।
ਇਹਦੇ ਮਗਰ ਕੱਟਾ।
ਅੱਜ 11ਵਾਂ 12ਵਾਂ ਦਿਨ ਆ ਸੂਈ ਨੂੰ।
ਠੀਕ ਆ। ਇਹ ਭਲੂਣ ਸੂਈ ਆ ਜੀ? ਉਹ ਵੀ ਦੂਜੇ ਆ।
ਆਹ ਚਾਰ ਦੰਦ ਆ, ਸੂਆ ਦੂਜਾ ਹੀ ਇਹ ਵੀ।
ਠੀਕ ਆ। ਇਹਦੇ ਥੱਲੇ ਕਿੰਨਾ ਕੁ ਦੁੱਧ ਆ ਜੀ ਹੁਣ?
15-16 ਕਿਲੋ ਹੈਗਾ।
15-16 ਕਿਲੋ। ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ 3.25 ਲੱਖ ਰੁਪਏ।
ਇਹਦਾ 3.25। ਕਿੰਨੇ ਦੀ ਛੱਡ ਦੋਗੇ ਇਹ?
ਤਿੰਨ ਦੀ ਦੇ ਦਾਂਗੇ।
ਮੋਬਾਈਲ ਨੰਬਰ ਆਪਣਾ ਇੱਕ ਵਾਰ ਹੋਰ ਬੋਲ ਦਿਓ ਜੀ।
6283154775, ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ।
ਵਪਾਰ ਦਾ ਕੰਮ ਹੈ।
ਹਾਂਜੀ, ਮਾਲ ਸਾਰਾ ਹਰਿਆਣੇ ਦਾ, ਟੋਟਲ ਪੰਜਾਬ ਦੀ ਮੈਂ ਨਹੀਂ ਲੈਂਦੇ।
ਠੀਕ ਆ।
ਜਿੱਥੋਂ ਮਰਜ਼ੀ ਰਿਕਾਰਡ ਪੁੱਛ ਸਕਦੇ।
ਲੈ ਦੋਸਤੋ, ਕਿਸੇ ਵੀਰ ਨੇ ਇਹਨਾਂ ਦੋਵਾਂ ਦੇ ਵਿੱਚੋਂ ਕੋਈ ਵੀ ਮੱਝ ਖਰੀਦਣੀ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਸੀ ਜੀ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ।